तुसी देख रहे हो स्टार न्यूज़ 18 चैनल रोजाना ताजा खबरें देखने लिए चैनल को सब्सक्राइब करो हुन तो हाडे सामने पेश करदे हां एक खास खबर पंजाब ते हरियाणा दी राजधानी चंडीगढ़ दे पिंड खुड्ढा अली शेर दे कुछ शरारती अंसरਾਂ दा जग जन्नी प्रति शर्म ना कारा पिंड व्यक्तिया फरमान खेड़े दे और दा जाना चंडीगढ़ महिला काउंसलर महिला दो मुख मंत्री महिला कमिशन पर नहीं प्रशासन दा खौफ एसीबीसी मोर्चे दे आगू पहुंचे ते पर बोर्ड लगा बुलावजूद भी नहीं आये आओ देखते दे हा ਇਹ ਖਬਰ ਵਿਸਤਾਰ ਸਹਿ ਸਾਡੇ ਦੇਸ਼ ਵਿੱਚ ਮਹਿਲਾਵਾਂ ਦੇ ਅਧਿਕਾਰਾਂ ਦਾ ਰੋਲਾ ਆਏ ਦਿਨ ਵੱਡੇ ਵੱਡੇ ਆਗੂ ਪਾਉਂਦੇ ਰਹਿੰਦੇ ਹਨ ਮਹਿਲਾ ਕਮਿਸ਼ਨ ਔਰਤਾਂ ਦੇ ਹੱਕਾਂ ਦੀ ਰਾਖੀ ਕਰਨ ਲਈ ਹਮੇਸ਼ਾ ਤਤਪਰ ਰਹਿੰਦਾ ਹੈ ਸਰਕਾਰਾਂ ਉਹਨਾਂ ਨੂੰ 50% ਦਾ ਕੋਟਾ ਵੀ ਕਾਗਜ਼ਾ ਵਿੱਚ ਦੇ ਰਹੀਆਂ ਹਨ ਪਰ ਹਕੀਕਤ ਕੁਝ ਹੋਰ ਹੈ ਚੰਡੀਗੜ੍ਹ ਪ੍ਰਸ਼ਾਸਨ ਦੀ ਨਾਕਥਲੇ ਜਿੱਥੇ ਦੋ ਮੁੱਖ ਮੰਤਰੀ ਨਜ਼ਦੀਕ ਖਾਨ ਮਹਿਲਾ ਕਮਿਸ਼ਨ ਬੈਠੇ ਹਨ ਐਸਐਸਪੀ ਮਹਿਲਾ ਬੈਠੇ ਹਨ ਉਸ ਏਰੀਏ ਦੀ ਕਾਉਂਸਲਰ ਵੀ ਮਹਿਲਾ ਹੈ ਪਰ ਉਸ ਪਿੰਡ ਦੇ ਖੇੜੇ ਵਾਲੀ ਥਾਂ ਤੇ ਲਾਲ ਰੰਗ ਦੇ ਬੋਰਡ ਤੇ ਲਿਖਿਆ ਹੈ ਕਿ ਜ਼ਰੂਰੀ ਬੇਨਤੀ ਖੇੜੇ ਉੱਪਰ ਔਰਤਾਂ ਦਾ ਚੜਨਾ ਮਨਾ ਹੈ ਇੱਥੇ ਇਹ ਦਸਣਯੋਗ ਹੈ ਕਿ ਚੰਡੀਗੜ੍ਹ ਯੂਟੀ ਦੇ ਪਿੰਡ ਖੁੱਡਾ ਅਲੀ ਸ਼ੇਰ ਵਿੱਚ ਇਹ ਬੋਰਡ ਸ਼ਰਿਆਮ ਲੱਗੇ ਹੋਏ ਹਨ ਪਰ ਨਾਉ ਤੋਂ ਦੀ ਮਹਿਲਾ ਕਾਉਂਸਲਰ ਨੂੰ ਇਸ ਦੀ ਪਰਵਾਹ ਹੈ ਤੇ ਨਾ ਪ੍ਰਸ਼ਾਸਨ ਨੂੰ ਜਦ ਕਿ ਚੰਡੀਗੜ੍ਹ ਦੀ ਐਸਐਸਪੀ ਮਹਿਲਾ ਹੈ ਤੇ ਪੰਜਾਬ ਤੇ ਹਰਿਆਣਾ ਦੇ ਮਾਨਯੋਗ ਮੁੱਖ ਮੰਤਰੀ ਵੀ ਇਹਦੇ ਨਜ਼ਦੀਕ ਹੀ ਹਨ ਮਹਿਲਾ ਕਮਿਸ਼ਨ ਦੇ ਮੁਖ ਦਫ਼ਤਰ ਵੀ ਚੰਡੀਗੜ੍ਹ ਯੂਟੀ ਵਿਛਾਨ ਪਰ ਇਸ ਬੋਰਡ ਵੱਲ ਕਿਸੇ ਦਾ ਧਿਆਨ ਨਹੀਂ ਗਿਆ ਪਿੰਡ ਦੇ ਕੁਝ ਮੁਹੱਦਰ ਲੋਕਾਂ ਨੇ ਇਸ ਦੇ ਵਿਰੁੱਧ ਆਵਾਜ਼ ਉਠਾਈ ਪਰ ਇਹ ਬੋਰਡ ਲਗਾਉਣ ਵਾਲੇ ਪਿੰਡ ਦੇ ਤਨਾਰ ਵਿਅਕਤੀ ਨੇ ਕਿਸੇ ਦੀ ਵੀ ਪਰਵਾਹ ਨਹੀਂ ਕੀਤੀ आखिर पिंड वास ने मोहाली फेस सत दिया लाइटा ते एसी महापंचायत पंजाब वालों चल रहे एसी मोर्चे ते पहुंच की थी। मोर्चा प्रधान बलविंदर सिंह कुमड़ा ने आगुआ समेत पिंड विच आके आप इस सब देखा ते जिसने ए तुगल की फुरमान जारी किया है उस व्यक्ति न बुलाया गया पर वह ना आया तो अज अठ दस दिन बीत जाए भी बोर्ड ज्यों त्यों है प्रेस नाल गलबात करदिया मोर्चा प्रधान ਬਲਵਿੰਦਰ ਸਿੰਘ ਕੁੰਮੜਾ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਮਹਿਲਾਵਾਂ ਦਾ ਖੇੜੇ ਤੇ ਆਉਣਾ ਮਨਾ ਹੈ ਦਾ ਬੋਰਡ ਸਰਕਾਰਾਂ ਵੱਲੋਂ ਕੀਤੇ ਜਾਂਦੇ ਵੱਡੇ ਵੱਡੇ ਦਾਅਵਿਆਂ ਦੀ ਪੋਲ ਖੋਲਦਾ ਹੈ। ਉਨ੍ਹਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਸ ਬੋਰਡ ਨੂੰ ਸਖਤੀ ਨਾਲ ਉਤਰਵਾਇਆ ਜਾਵੇ ਤੇ ਲਗਾਉਣ ਵਾਲੇ ਵਿਅਕਤੀ ਤੇ ਜਲ ਤੋਂ ਜਲਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਕਿ ਕੋਈ ਹੋਰ ਸ਼ਰਾਰਤੀ ਅੰਸਰ ਮਹਿਲਾਵਾਂ ਦਾ ਨਿਰਾਦਰ ਕਰਨ ਦੀ ਹਿੰਮਤ ਨਾ ਕਰ ਸਕੇ। ਜੇਕਰ ਪ੍ਰਸ਼ਾਸਨ ਨੇ ਹਾਲੇ ਵੀ ਕੋਈ ਕਾਰਵਾਈ ਨਾ ਕੀਤੀ ਤਾਂ मोर्चा आगु महिलावा हो रही इस बेइज्जती नू बर्दाश्त नहीं करेंगे ते आउन वाले दिना विच वड्डा एक्शन करेंगे प्रेसनल मोर्चे दे सीनियर आगु मास्टर बनवारी लाल ते बलजीत सिंह खालसा ने गलबात कर दिया प्रशासन तो इस शर्मनाक मसले ते जल्द कार्रवाई करने की मांग की थी ते कहा कि, कि महिला कमिशन नु अते मान योग एस एस इस ते सख्त एक्शन लेना चाहिदा है आओ देखते दे हाँ साडे रिपोर्टर नाल आगुआ ने जो गलबात की थी। ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਪ੍ਰੈਸ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਫੇਰ ਸਭ ਦੀਆਂ ਲੇਟਾਂ ਕੋਲ ਜੋ ਸਾਡਾ ਰਿਜ਼ਰਵੇਸ਼ਨ ਚੋਰੀ ਫੜੋ ਮੋਰਚਾ ਚੱਲ ਰਿਹਾ ਪਿਛਲੇ ਡੇਢ ਸਾਲ ਤੋਂ ਇੱਥੇ ਵੱਖ-ਵੱਖ ਜਗਾਂ ਦੀਆਂ ਵੱਖ-ਵੱਖ ਪਿੰਡਾਂ ਦੀਆਂ ਲੋਕਾਂ ਦੀਆਂ ਸਮੱਸਿਆ ਆ ਜਾਂਦੀਆਂ ਨੇ ਤੇ ਸਾਨੂੰ ਸੁਣਨੀਆਂ ਪੈਂਦੀਆਂ ਨੇ ਇਸੇ ਸੁਣਦੇ ਨੇ ਤੇ ਅੱਜ ਇੱਕ ਬਹੁਤ ਹੀ ਗੰਭੀਰਤਾ ਨਾਲ ਮਸਲਾ ਦੇਖਿਆ ਜਿਹੜਾ ਖੁੱਡਾਲੀ ਸ਼ੇਰ ਪਿੰਡ ਖੁੱਡਾਲੀ ਸ਼ੇਰ ਹੈ ਜੋ ਯੂਟੀ ਚ ਚੰਡੀਗੜ੍ਹ ਦੇ ਪਿੰਡੇਗਾ ਜਿਹੜਾ ਚੰਡੀਗੜ੍ਹ ਪ੍ਰਸ਼ਾਸਨ ਨੂੰ ਚਾਹੀਦਾ ਤੇ ਉੱਥੇ ਇੱਕ ਖੇੜੇ ਤੇ ਖੇੜੇ ਤੇ ਇੱਕ ਫੱਟੀ ਲਾਤੀ ਪਿੰਡ ਦੇ ਕੁਸ਼ਰਾਰਤੀ ਅੰਸਰਾਂ ਨੇ ਫੱਟੀ ਲਾਤੀ ਵੀ ਔਰਤਾਂ ਦਾ ਚੜਨਾ ਖੇੜੇ ਤੇ ਮਨਾ ਹੈ ਔਰਤਾਂ ਦਾ ਮੱਥਾ ਟੇਕਣਾ ਜਾਂ ਖੇੜੇ ਤੇ ਚੜਨਾ ਮਨਾ ਸਖਤ ਮਨਾ ਹੈ ਜਿਸ ਦੀਆਂ ਫੱਟੀ ਦੀਆਂ ਸਾਰੀਆਂ ਤੁਹਾਡੇ ਰਾਈਆਂ ਇਹ ਫੋਟੋਆਂ ਜਿਹੜੀਆਂ ਅਸੀਂ ਕਰਕੇ ਆਏ ਆਂ ਜਾ ਕੇ ਉੱਥੇ ਦੌਰਾ ਕੀਤਾ ਦੇਖਿਆ ਕਮੇਟੀ ਬੁਲਾਈ ਤੇ ਹੋਰ ਪਬਲਿਕ ਬੁਲਾਈ ਉੱਥੇ ਇੱਕ ਗੁਰਪ੍ਰੀਤ ਨਾਮ ਦਾ ਵਿਅਕਤੀ ਹੈ ਜਿਹਦੇ ਨਾਲ ਗੱਲ ਹੋਈ ਫੋਮ ਦੇ ਉਹ ਕਹਿੰਦਾ ਜੀ ਅਸੀਂ ਨਹੀਂ ਉਤਾਰਾਂਗੇ ਜੇ ਕਰਤਾਰਾਂਗੇ ਤਾਂ ਪਿੰਡ-ਪਿੰਡ 'ਚ ਮੀਟਿੰਗ ਕਰੀ ਇਕੱਠੀ ਕਰਾਂਗੇ ਤਾਂ ਮੀਟਿੰਗ ਕਰਕੇ ਉਹਨੇ ਬਹਾਨੇਬਾਜ਼ੀ ਕਰੀ ਆ ਨਾ ਹੀ ਸਾਡੇ ਬੁਲਾਏ ਤੋਂ ਫੋਨ ਕਰੇ ਤੋਂ ਆਇਆ ਨਾ ਹੀ ਉਹਨੇ ਫੱਟੀ ਤਾਰੀ ਨਾ ਕੁਛ ਵਾਸਤਾ ਅਸੀਂ ਉਸ ਦੇ ਖਿਲਾਫ ਅਸੀਂ ਲਿਖਤੀ ਕੰਪਲੇਟ ਇੱਕ ਦੇਣ ਲੱਗੇ ਆ ਪ੍ਰਸ਼ਾਸਨ ਨੂੰ ਅਸੀਂ ਮਾਨਯੋਗ ਐਸਐਸਪੀ ਚੰਡੀਗੜ੍ਹ ਤੋਂ ਬੇਨਤੀ ਕਰਨਾ ਚਾਹੁੰਦੇ ਆ ਤੁਹਾਡੇ ਰਾਹੀਂ ਤੇ ਤਾਂ ਕਿ ਐਸਐਸਪੀ ਵੀ ਸਾਜ ਜ ਲੈਡੀ ਹੈ ਤੇ ਜਿਹੜੀ ਮੇਰ ਵੀ ਹੈ ਉਹ ਵੀ ਲੈਡੀ ਹੈ ਤੇ ਦੂਜੇ ਪਾਸੇ ਜਿਹੜਾ ਹੈਗਾ ਉੱਥੇ ਕਾਉਂਸਲਰ ਹੈ ਜਿਹੜੀ ਖੁੱਡਾਲੀ ਸ਼ਹਿਰ ਚ ਉਹ ਵੀ ਇੱਕ ਲੇਡੀ ਹੈਗੀ ਜਿਹੜੀ ਮਹਿਲਾ ਸ਼ਕਤੀ ਹੈ ਜਿਹਨੂੰ ਮਹਿਲਾ ਸ਼ਕਤੀ ਕਿਹਾ ਮੂਵਮੈਂਟਸ ਲੜੇ ਬੈਠੇ ਨੇ ਮਹਿਲਾ ਸ਼ਕਤੀਆਂ ਬੈਠੀਆਂ ਨੇ ਹੋਰ ਵੀ ਮੂਵਮੈਂਟ ਮੰਡਲ ਬਣੇ ਹੋਏ ਨੇ ਤੇ ਉਹ ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਜਦੋਂ ਜਦੋਂ ਜਿਹੜੀ ਸਰਕਾਰ ਚੱਲਦੀ ਹੈ ਚਾਹ ਪੰਜਾਬ ਦੀ ਚੱਲਦੀ ਹੈ ਹਰਿਆਣਾ ਦੀ ਚੱਲਦੀ ਹੈ ਚੰਡੀਗੜ੍ਹ ਸਿਵਲ ਸਿਕਤਰੇ ਦੇ 1 ਕਿਲੋਮੀਟਰ ਦੇ ਦੈਰੇ ਚ ਉਹ ਪਿੰਡ ਹੈ ਖੁੱਡਾਲੀ ਸ਼ੇਰ ਜਿੱਥੇ ਸਾਰੀ ਜਿਹੜੀਆਂ ਕਨਾਉਣੀ ਹਰਕਤਾਂ ਹੋ ਰਹੀਆਂ ਜਿਨ੍ਹਾਂ ਨੂੰ ਜਗ ਜਨਨੀ ਕਿਹਾ ਜਿਵੇਂ ਅਸੀਂ ਲੇਡੀ ਨੂੰ ਚਾਰ ਰੂਪਾਂ ਵਿੱਚ ਦੇਖਦੇ ਜਿਵੇਂ ਬੇਟੀ ਦੇ ਰੂਪ ਵਿੱਚ ਦੇਖਦੇ ਹਾਂ ਜੀ ਘਰਵਾਲੀ ਦੇ ਰੂਪ ਵਿੱਚ ਦੇਖਦੇ ਹਾਂ ਪਤਨੀ ਦੇ ਤੇ ਮਾਂ ਦੇ ਰੂਪ ਵਿੱਚ ਦੇਖਦੇ ਹਾਂ ਭੈਣ ਦੇ ਰੂਪ ਵਿੱਚ ਦੇਖਦੇ ਹਾਂ ਸਾਰੀ ਰੂਪਾਂ ਵਿੱਚ ਅਸੀਂ ਜਿਹੜੀ ਆ ਲੇਡੀ ਨੂੰ ਦੇਖਦੇ ਹਾਂ ਔਰਤ ਨੂੰ ਦੇਖਦੇ ਨੇ ਪਰ ਉੱਥੇ ਬਹੁਤ ਕਨਾਉਣੀ ਹਰਕਤ ਹੈ ਜਿੱਥੇ ਸਾਫ ਮਨਾ ਲਿਖਿਆ ਹੋਇਆ ਪਿੰਡ ਕਜਿਹੜੀ ਦਾ ਪਿੰਡ ਹੈ ਜੀ ਚੰਡੀਗੜ੍ਹ ਦਾ ਪਿੰਡ ਹੈ ਇਹਨਾਂ ਦੇ ਖਿਲਾਫ ਜਿਹੜਾ ਦੋਸ਼ੀ ਹੈ ਫੱਟੀ ਲਾਣ ਵਾਲਾ ਜਿਹੜਾ ਨਹੀਂ ਮੰਨਿਆ ਸਾਡੇ ਕਹਿਣ ਤੋਂ ਵੀ ਮੰਨਿਆ ਨਹੀਂ ਬੇਨਤੀ ਕਰਨ ਤੋਂ ਵੀ ਨਹੀਂ ਮੰਨਿਆ ਉਹਦੇ ਖਿਲਾਫ ਅਸੀਂ ਸਖਤ ਕਾਰਵਾਈ ਵਾਸਤੇ ਕਲਿੱਕਤੀ ਕੰਪਲੀਟ ਪ੍ਰਸ਼ਾਸਨ ਨੂੰ ਚੰਡੀਗੜ੍ਹ ਨੂੰ ਦੇਣ ਲੱਗੇ ਆ ਤਾਂ ਕਿ ਉਹਦੇ ਖਿਲਾਫ ਕਾਰਵਾਈ ਕਰਕੇ ਉੱਥੇ ਜਿਹੜਾ ਔਰਤਾਂ ਨੂੰ ਚੜਨਾ ਉਤਰਨਾ ਕੋਈ ਮਨਾ ਨਹੀਂ ਕਰ ਸਕਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬਲਜੀਤ ਸਿੰਘ ਖਾਲਸਾ ਚੰਡੀਗੜ੍ਹ ਆ ਇੱਥੇ ਰਿਜ਼ਰਵੇਸ਼ਨ ਚੋਰ ਫੜੂ ਮੋਰਚੇ ਤੋਂ ਬੋਲ ਰਿਹਾ ਆ ਚੰਡੀਗੜ੍ਹ ਪ੍ਰਸ਼ਾਸਨ ਦਾ ਹਾਲ ਇਹ ਆ ਹਰਿਆਣਾ ਪੰਜਾਬ ਦੀ ਰਾਜਧਾਨੀ ਆ ਤੇ ਇੱਥੇ ਦੀਵੇ ਥੱਲੇ ਹਨੇਰਾ ਜਿੱਥੇ ਪੰਜਾਬ ਹਰਿਆਣਾ ਦੇ ਮੁੱਖ ਮੰਤਰੀ ਬੈਠਦੇ ਹਾਈ ਕੋਰਟ ਵਿਧਾਨ ਸਭਾ ਉਹ ਤੋਂ 1 ਕਿਲੋਮੀਟਰ ਦੂਰ ਪਿੰਡਾ ਕੁੱਡਾਲੀ ਸ਼ਹਿਰ ਚੰਡੀਗੜ੍ਹ ਦੇ ਵਿੱਚ ਪਿੰਡਾ ਉੱਥੇ ਖੇੜੇ ਤੇ ਕੁਝ ਸਰਾਰਤੀ ਇਨਸਾਨ ਲੈ ਕੇ ਲਾਇਆ ਜ਼ਰੂਰੀ ਬੇਨਤੀ ਔਰਤਾਂ ਦਾ ਖੇੜੇ ਉੱਪਰ ਚੜ੍ਹਨਾ ਮਨਾ ਹੈ ਅੱਜ ਔਰਤਾਂ ਤਰੱਕੀ ਕਰਕੇ ਕਿਤੇ ਕਿਤੇ ਪਹੁੰਚ ਗਈ ਸਪੇਸ 'ਚ ਹੈ ਦੇਸ਼ ਕੀ ਰਾਸ਼ਟਰਪਤੀ ਤੱਕ ਬਣੀ ਹੈ ਦੇਸ਼ ਦੇ ਵਿੱਚ ਮਹਿਲਾ ਮੰਡਲ ਹੈ ਨੈਸ਼ਨਲ ਔਮਨ ਕਮਿਸ਼ਨ ਹੈ ਪਰ ਮੈਨੂੰ ਲੱਗਦਾ ਹੈ ਵੀ ਸਾਰੇ ਕੇ ਸਾਰੇ ਸੁੱਤੇ ਪਈ ਹੈ ਜੇ ਔਰਤਾਂ ਨੇ ਫੂਲਨ ਦੇਵੀ ਵਾਂਗ ਆਪ ਹੀ ਹਥਿਆਰ ਚੁੱਕ ਕੇ ਇਨਸਾਫ ਲੈਣਾ ਤੇ ਫਿਰ ਦੇਸ਼ ਕੇ ਥਾਣਿਆਂ ਦਾ ਚੌਕੀਆਂ ਦਾ ਕੰਮ ਕੀ ਰਹਿ ਗਿਆ ਲੀਡਰਾਂ ਦਾ ਕੀ ਕੰਮ ਹੈ ਜੇ ਉਹ ਚੰਡੀਗੜ੍ਹ ਸ਼ਹਿਰ ਦੇ ਵਿੱਚ ਇਹ ਉਹ ਦੀ ਜਗੂ ਤੇਰ ਵੀ ਨਹੀਂ ਰੋਕ ਸਕਦੇ ਮੁਰਸ਼ਾ ਕਰਦੇ ਨਹੀਂ ਰੋਕ ਸਕਦੇ ਤੇ ਫੇਰ ਇਹਨਾਂ ਕਾਨੂੰਨਾਗਰ ਤੇ ਥਾਣਿਆਂ ਦਾ ਸਿਰਫ ਦਿਖਾਵਾ ਹੈ ਇਹਦੇ ਸਿਰਫ ਅਮੀਰਾਂ ਵਾਸਤੇ ਗਰੀਬਾਂ ਨੇ ਤੇ ਕਿਤੇ ਇਨਸਾਫ ਮਿਲਣਾ ਨਹੀਂ ਸੋ ਮੇਰੀ ਨੈਸ਼ਨਲ ਔਮਨ ਕਮਿਸ਼ਨ ਨੇ ਚੰਡੀਗੜ੍ਹ ਦੀ ਐਸਐਸਪੀ ਨੇ ਬੇਨਤੀ ਆ ਵੀ ਕਿਸੇ ਕੇ ਤੇ ਦੇ ਵਿੱਚ ਤੇ ਇੰਤਜ਼ਾਰ ਹੀ ਨਹੀਂ ਕਰਨੀ ਚਾਹੀਦੀ ਵੀ ਕੋਈ ਕਹੇਗਾ ਐਫਆਈਆਰ ਲਿਖਾਈਆ ਲਿਖਤੀ ਕੰਪਲੇਂਟ ਦਿੱਤਾ ਕਾਰਵਾਈ ਕਰਨੀ ਚੰਡੀਗੜ੍ਹ ਸ਼ਹਿਰ 'ਚ ਚੱਪੇ ਚੱਪੇ ਤੇ ਪੁਲਿਸ ਘੁੰਮਦੀ ਆ ਤੇ ਉਹਨਾਂ ਨੇ ਦਿਖਾਈ ਨਹੀਂ ਦਿੰਦਾ ਵੀ ਖੇੜੇ ਦੇ ਉੱਪਰ ਕੀ ਲਿਖੇ ਲਾਇਆ ਤੋਂ ਮੇਰੀ ਬੇਨਤੀ ਆ ਚੰਡੀਗੜ੍ਹ ਪ੍ਰਸ਼ਾਸਨ ਚੰਡੀਗੜ੍ਹ ਦੀ ਪੁਲਿਸ ਤੇ ਜਿੰਨੇ ਮਹਿਲਾ ਮੰਡਲ ਬਣੇ ਆ ਉਹ ਸਾਰੇ ਸਿਰ ਜੋੜ ਕੇ ਇੱਕ ਮੁੱਠ ਹੋ ਗਏ ਇਹਨਾਂ ਬੁਰਛਾਗਰਿਤ ਲੋਕਾਂ ਦੇ ਖਿਲਾਫ ਕਾਰਵਾਈ ਕਰਨ ਜਿਵੇਂ ਦੇਸ਼ ਦੇ ਵਿੱਚ ਸਤੀ ਪ੍ਰਥਾ ਬੰਦ ਕਰਾਈ ਗਈ ਦੇਵਦਾਸੀ ਪ੍ਰਥਾ ਬੰਦ ਕਰਾਈ ਗਈ ਇਸ ਤਰ੍ਹਾਂ ਜਿਹੜੇ ਵੀ ਲੋਕ ਕਿਸੇ ਵੀ ਧਰਮਸ਼ਾਸਤ ਦੇ ਲੈ ਕੇ ਲਾਂਦੇ ਵੀ ਇੱਥੇ ਔਰਤਾਂ ਦਾ ਚੜਨਾ ਮਨਾ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਇੰਨੀ ਬੇਨਤੀ ਪ੍ਰਵਾਨ ਕਰਨੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਮਾਸਟਰ ਬਨਵਰੀ لال ਡਰਾਈਵਰਸ਼ਨ ਚੋਰ ਫਰਮੋਟਾ ਜੋ 7 ਫੀਸ ਦੇ ਲਾਈਟਰ ਤੇ ਲੱਗਾ ਉਥੋਂ ਬੋਲ ਰਿਹਾ ਜਿਹੜਾ ਕੁਝ ਬਾਪਰਿਆ ਫੇਡ ਪ੍ਰਿੰਟ ਵਿੱਚ ਜੋ ਫੱਟੀ ਲੱਗੀ ਆ ਉਹ ਫੱਟੀ ਜਿਹੜੀ ਆ ਉਹ ਮਨੂਵਾਦ ਜਿਹੜੇ ਲੋਕ ਨੇ ਜਿਹੜੀ ਕਹਿੰਦੇ ਨੇ ਕਿ ਜਿਹੜੀ ਹਾਲਾਤ ਨੇ ਇਸੇ ਤਰ੍ਹਾਂ ਦੇ ਇਸੇ ਤਰ੍ਹਾਂ ਬਣੇ ਰਹਿਣ ਕੋਈ ਉੱਚੀ ਨੀਚ ਖਤਮ ਨਾ ਹੋਵੇ ਇਹ ਉਹਨਾਂ ਲੋਕਾਂ ਨੇ ਫੱਟੀ ਲਾਈ ਆ ਔਰ ਉਹ ਫੱਟੀ ਜਿਹੜੀ ਆ ਜੋ 5000 ਸਾਲ ਪਹਿਲਾਂ ਔਰਤਾਂ ਬਾਰੇ ਜੋ ਕਲ ਧਾਰਨਾ ਸੀ ਉਹ ਦੱਸਉਂਦੀ ਆ ਜਿਸ ਨੇ ਵੀ ਫੱਟੀ ਲਾਈ ਆ ਉਹ ਗੁਨਾਹਗਾਰ ਆ ਉਸ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ ਇਥੋਂ ਤੱਕ ਕਿ ਔਰਤਾਂ ਵੀ ਨਹੀਂ ਚਾਹੀਦਾ ਕਿ ਉਸ ਬੰਦੇ ਨੂੰ ਉਹ ਪਿੰਡ ਦੇ ਵਿੱਚ ਰਹਿਣਾ ਮਹਾਲ ਕਰ ਦੇਣ ਔਰ ਔਰਤਾਂ ਖਾਸ ਕਰਕੇ ਇਸ ਬੰਦੇ ਦਾ ਬਾਈਕਾਡ ਕਰਨ ਤਾਂ ਕਿ ਆਉਣ ਵਾਲੇ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਇਹੋ ਜੀ ਜਿਹੜੀ ਮਾਂਤ ਰੱਖਣੀ ਆ ਉਹ ਕੋਈ ਖਤਰਾ ਤੋਂ ਖਾਲੀ ਨਹੀਂ ਇਸ ਕਰਕੇ ਇਸ ਬੰਦੇ ਤੇ ਪ੍ਰਸ਼ਾਸਨ ਵੀ ਜਲਦੀ ਤੋਂ ਜਲਦੀ ਕਾਰਵਾਈ ਕਰੇ ਜੇਕਰ ਉਸ ਨੇ ਅਜੇ ਤੱਕ ਫੱਟੀ ਨਹੀਂ ਲਾਈ ਤੇ ਜੇਕਰ ਅੱਜ ਲਾ ਦਿੰਦਾ ਠੀਕ ਹੈ ਨਹੀਂ ਤੇ ਫਿਰ ਕਾਰਵਾਈ ਕਰਨ ਵਾਸਤੇ ਤਿਆਰ ਹੋਵੇ ਜੈਪੀ ਜੈਪਾ